ਅੱਜ ਅਸੀਂ ਗੱਲ ਕਰਾਂਗੇ ਇੱਕ ਅਹਿਮ ਪਹਿਲੂ ਬਾਰੇ, ਜਿਸ ਬਾਰੇ ਬਹੁਤ ਘੱਟ ਗੱਲ ਹੁੰਦੀ ਹੈ। ਅਸੀਂ ਵਿਚਾਰ ਕਰਾਂਗੇ ਫਿਲਮ ਬੀਬੀ ਰਜਨੀ ਬਾਰੇ, ਜੋ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਫਿਲਮ ਦੇ ਮਾਧਿਅਮ ਰਾਹੀਂ ਬੀਬੀ ਰਜਨੀ ਦਾ ਇਤਿਹਾਸ ਘਰ ਘਰ ਤੱਕ ਪਹੁੰਚਿਆ। ਇਹ ਫਿਲਮ ਸਾਡੀ ਧਰਤੀ ਦੀਆਂ ਧੀਆਂ ਦੇ ਸਿਦਕ, ਸਬਰ, ਸੰਤੋਖ ਨੂੰ ਦਰਸਾਉਂਦੀ ਹੈ। ਜਿਵੇਂ ਇੱਕ ਧੀ ਆਪਣੇ ਪਿਓ ਦੇ ਹੁਕਮ ਨੂੰ ਸਿਰ ਮਸਤਕ ਮੰਨਦੀ ਹੈ ਤੇ ਫਿਰ ਕਿਵੇਂ ਉਹ ਗੁਰੂ ਦੇ ਆਸਰੇ ਨਾਲ ਆਪਣੇ ਦੁੱਖਾਂ ਤੋਂ ਨਿਵਰਤੀ ਪਾਉਂਦੀ ਹੈ। ਇਸ ਦਾ ਇੱਕ ਹੋਰ ਪੱਖ ਹੈ ਗੁਰਬਾਣੀ ਦੀ ਤਾਕਤ। ਜੇਕਰ ਅਸੀਂ ਆਪਣੀਆਂ ਧੀਆਂ ਨੂੰ ਬਚਪਨ ਤੋਂ ਹੀ ਗੁਰਬਾਣੀ ਦੇ ਨਾਲ ਜੋੜਾਂਗੇ, ਤਾਂ ਉਹ ਜ਼ਿੰਦਗੀ ਦੀਆਂ ਮੁਸ਼ਕਲਾਂ ਦਾ ਹੱਲ ਬੜੀ ਦ੍ਰਿੜਤਾ, ਸਿਦਕ ਤੇ ਸੰਤੋਖ ਨਾਲ ਕਰ ਸਕਦੀਆਂ ਨੇ। ਪਰ ਅੱਜ ਅਸੀਂ ਗੱਲ ਕਰਾਂਗੇ ਅੱਜ ਦੀ ਬੀਬੀ ਰਜਨੀ ਬਾਰੇ। ਅੱਜ ਦੀ ਬੀਬੀ ਰਜਨੀ ਭਾਵ ਸਾਡੇ ਸਮਾਜ ਦੀਆਂ ਧੀਆਂ ਜੋ ਅੱਜ ਦੇ ਦੌਰ ਵਿੱਚ ਪਤੀ ਦੇ ਕਿਸ ਤਰ੍ਹਾਂ ਦੇ ਕੋਹੜ ਨਾਲ ਜੂਝ ਰਹੀਆਂ ਨੇ, ਉਹ ਹੈ ਨਸ਼ੇ ਦਾ ਕੋਹੜ। ਬਹੁਤ ਸਾਰੀਆਂ ਧੀਆਂ ਪਤੀ ਦੇ ਇਸ ਕੋਹੜ ਤੋਂ ਦੁਖੀ ਤੇ ਪਰੇਸ਼ਾਨ ਨੇ। ਉਹ ਹਰ ਰੋਜ਼ ਜ਼ਿੰਦਗੀ ਦੀ ਲੜਾਈ ਲੜ ਰਹੀਆਂ ਨੇ। ਉਹ ਹਰ ਰੋਜ਼ ਆਪਣੀਆਂ ਰੀਝਾਂ ਨੂੰ ਮਾਰ ਕੇ ਸਮਾਜ ਦੇ ਤਾਨੇ ਮਿਹਣੇ ਵੀ ਬਰਦਾਸ਼ਤ ਕਰਦੀਆਂ ਨੇ। ਹਰ ਰੋਜ਼ ਇੱਕ ਨਵੀਂ ਸਵੇਰ ਦੀ ਆਸ ਵਿੱਚ ਜਿਉਂਦੀਆਂ ਨੇ। ਬੜੇ ਹੀ ਸਿਦਕ ਤੇ ਭਰੋਸੇ ਵਾਲੀਆਂ ਨੇ ਕੁੜੀਆਂ, ਜੋ ਆਪਣੇ ਪਤੀ ਨੂੰ ਬਦਲਣ ਲਈ ਬਹੁਤ ਕੋਸ਼ਿਸ਼ਾਂ ਕਰਦੀਆਂ ਨੇ। ਸਾਨੂੰ ਸਾਡੇ ਸਮਾਜ ਦੀ ਇਸ ਬੁਰਾਈ ਨੂੰ ਦੂਰ ਕਰਨ 'ਤੇ ਜ਼ੋਰ ਦੇਣਾ ਚਾਹੀਦਾ ਹੈ, ਤਾਂ ਜੋ ਸਾਡੀਆਂ ਇਹ ਕੁੜੀਆਂ ਜੋ ਬਿਨਾਂ ਕਿਸੇ ਗਲਤੀ ਦੀ ਸਜ਼ਾ ਭੁਗਤ ਰਹੀਆਂ ਨੇ, ਇਹਨਾਂ ਦੀ ਜ਼ਿੰਦਗੀ ਬਦਲ ਸਕੇ ਤੇ ਮੋਹਣੇ ਕੋਹੜੀ ਦੇ ਕੋਹੜ ਵਾਂਗ ਇਹਨਾਂ ਦੇ ਜੀਵਨ ਸਾਥੀ ਦਾ ਕੋਹੜ ਵੀ ਖਤਮ ਹੋ ਸਕੇ। ਜੇਕਰ ਕੋਈ ਵੀ ਭੈਣ ਜੋ ਅਜਿਹੇ ਹਾਲਾਤਾਂ ਵਿੱਚੋਂ ਗੁਜ਼ਰ ਰਹੀ ਹੈ, ਤਾਂ ਉਹ ਵੀ ਬੀਬੀ ਰਜਨੀ ਵਾਂਗ ਗੁਰੂ ਦਾ ਆਸਰਾ ਜ਼ਰੂਰ ਲਵੇ। ਗੁਰੂ ਤਪਦਿਆਂ ਹਿਰਦਿਆਂ 'ਤੇ ਠੰਡ ਵਰਤਾਉਂਦਾ ਹੈ, ਕਿਉਂਕਿ ਜੋ ਨਿੱਘ ਤੁਹਾਨੂੰ ਗੁਰਬਾਣੀ ਗੁਰੂ ਦਾ ਆਸਰਾ ਦਿੰਦਾ ਹੈ, ਉਹ ਹੋਰ ਕਿਤੇ ਨਹੀਂ ਮਿਲਦਾ। ਜਿਵੇਂ ਬੀਬੀ ਰਜਨੀ ਨੇ ਗੁਰਬਾਣੀ ਦਾ ਲੜ ਫੜਿਆ, ਭਰੋਸੇ ਦੇ ਰਾਹ 'ਤੇ ਤੁਰੀ, ਉਹੀ ਬਖਸ਼ਿਸ਼ਾਂ ਗੁਰੂ ਰਾਮਦਾਸ ਦੇ ਦਰ 'ਤੇ ਅੱਜ ਵੀ ਵਰਤ ਰਹੀਆਂ ਨੇ। ਗੁਰੂ ਦੇ ਬਖਸ਼ਣ ਵਿੱਚ ਦੇਰ ਹੋ ਸਕਦੀ ਹੈ, ਪਰ ਅੰਧੇਰ ਨਹੀਂ। ਜੇ ਤੁਸੀਂ ਇਹਨਾਂ ਵਿਚਾਰਾਂ ਨਾਲ ਸਹਿਮਤ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।